ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਵਾਹਿਗੁਰੂ, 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 ਵਾਹਿਗੁਰੂ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ। ਛੋਡਿ ਅੰਨ ਕਰੇ ਪਖੰਡ, ਛੋਡਿ ਅੰਨ ਕਰੇ ਪਖੰਡ, ਛੋਡਿ ਅੰਨ ਕਰੇ ਪਖੰਡ, ਛੋਡਿ ਅੰਨ ਕਰੇ ਪਖੰਡ। ਨਾ ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ। ਛੋਡਿ ਅੰਨ ਕਰੇ ਪਖੰਡ, ਛੋਡਿ ਅੰਨ ਕਰੇ ਪਖੰਡ, ਛੋਡਿ ਅੰਨ ਕਰੇ ਪਖੰਡ, ਛੋਡਿ ਅੰਨ ਕਰੇ ਪਖੰਡ। ਨਾ ਸੁਹਾਗਣ ਨਾਉ ਰੰਡ, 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 ਸੁਹਾਗਣ ਨਾਉ ਰੰਡ। ਜਗ ਮੈਂ ਬਕਤੇ ਦੂਧਾ ਧਾਰੀ, ਜਗ ਮੈਂ ਬਕਤੇ ਦੂਧਾ ਧਾਰੀ, ਗੁਪਤੀ ਖਾਵੇ ਵਿਕਟਾ ਸਾਰੀ, ਗੁਪਤੀ ਖਾਵੇ ਵਿਕਟਾ ਸਾਰੀ। ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ।
ਛੋਡਹਿ ਅੰਨ ਕਰੇ ਪਖੰਡ, ਛੋਡਹਿ ਅੰਨ ਕਰੇ ਪਖੰਡ, ਛੋਡਹਿ ਅੰਨ ਕਰੇ ਪਖੰਡ, ਛੋਡਹਿ ਅੰਨ ਕਰੇ ਪਖੰਡ। ਨਾ ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ। ਛੋਡਹਿ ਅੰਨ ਕਰੇ ਪਖੰਡ, ਛੋਡਹਿ ਅੰਨ ਕਰੇ ਪਖੰਡ, ਛੋਡਹਿ ਅੰਨ ਕਰੇ ਪਖੰਡ, ਛੋਡਹਿ ਅੰਨ ਕਰੇ ਪਖੰਡ। ਨਾ ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ। ਅੰਨੇ ਬਿਨਾ ਨਾ ਹੋਏ ਸਕਾਲ, ਅੰਨੇ ਬਿਨਾ ਨਾ ਹੋਏ ਸਕਾਲ, ਅੰਨੇ ਬਿਨਾ ਨਾ ਹੋਏ ਸਕਾਲ। ਤਜਗੇ ਅੰਨ ਨਾ ਮਿਲੇ ਗੋਪਾਲ, ਤਜਗੇ ਅੰਨ ਨਾ ਮਿਲੇ ਗੋਪਾਲ। ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ। ਛੋਡਹਿ ਅੰਨ ਕਰੇ ਪਖੰਡ, ਛੋਡਹਿ ਅੰਨ ਕਰੇ ਪਖੰਡ, ਛੋਡਹਿ ਅੰਨ ਕਰੇ ਪਖੰਡ, ਛੋਡਹਿ ਅੰਨ ਕਰੇ ਪਖੰਡ। ਨਾ ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ। ਛੋਡਹਿ ਅੰਨ ਕਰੇ ਪਖੰਡ, ਛੋਡਹਿ ਅੰਨ ਕਰੇ ਪਖੰਡ, ਛੋਡਹਿ ਅੰਨ ਕਰੇ ਪਖੰਡ, ਛੋਡਹਿ ਅੰਨ ਕਰੇ ਪਖੰਡ। ਨਾ ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ। ਕਹੋ ਕਬੀਰ ਹਮ ਐਸੇ ਜਾਣਿਆ, ਕਹੋ ਕਬੀਰ ਹਮ ਐਸੇ ਜਾਣਿਆ। ਧਨ ਅਨਾਦ ਠਾਕਰ ਮਨ ਮਾਨਿਆ, ਧਨ ਅਨਾਦ ਠਾਕਰ ਮਨ ਮਾਨਿਆ। ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ। ਛੋਡਹਿ ਅੰਨ ਕਰੇ ਪਖੰਡ, ਛੋਡਹਿ ਅੰਨ ਕਰੇ ਪਖੰਡ, ਛੋਡਹਿ ਅੰਨ ਕਰੇ ਪਖੰਡ।
ਛੋਡਹਿ ਅੰਨ ਕਰੇ ਪਖੰਡ, ਨਾ ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ, ਸੁਹਾਗਣ ਨਾਉ ਰੰਡ। ਛੋਡਹਿ ਅੰਨ ਕਰੇ ਪਖੰਡ, ਛੋਡਹਿ ਅੰਨ ਕਰੇ ਪਖੰਡ, ਛੋਡਹਿ ਅੰਨ ਕਰੇ ਪਖੰਡ, ਛੋਡਹਿ ਅੰਨ ਕਰੇ ਪਖੰਡ। ਸੁਹਾਗਣ ਨਾਉ ਰੰਡ, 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 ਸੁਹਾਗਣ ਨਾਉ ਰੰਡ। ਇਹ ਸ਼ਬਦ ਭਗਤ ਕਬੀਰ ਸਾਹਿਬ ਜੀ ਦਾ ਉਚਾਰਿਆ ਹੋਇਆ ਹੈ, ਜਿਹਦੇ ਵਿੱਚ ਭਗਤ ਜੀ ਬਿਆਨ ਕਰਦੇ ਨੇ, ਛੋਡਹਿ ਅੰਨ ਕਰੇ ਪਖੰਡ, ਨਾਉ ਸੁਹਾਗਣ ਨਾਉ ਰੰਡ। ਛੋਡਹਿ ਅੰਨ ਕਰੇ ਪਖੰਡ, ਨਾਉ ਸੁਹਾਗਣ ਨਾਉ ਰੰਡ। ਆਪਾਂ ਵਰਤ ਕਿਹੜਾ ਰੱਖ ਸਕਦੇ ਹਾਂ? ਆਪਾਂ ਵਰਤ ਰੱਖ ਸਕਦੇ ਹਾਂ ਜੇ ਆਪਾਂ ਕਿਸੇ ਦੇ ਨਾਲ ਮਾੜਾ ਚੰਗਾ ਬੋਲਦੇ ਹਾਂ ਨਾ, ਮਾੜਾ ਬੋਲਦੇ ਹਾਂ, ਅੱਜ ਤੋਂ ਵਰਤ ਰੱਖ ਲਈਏ, ਕਿਸੇ ਦੇ ਨਾਲ ਮਾੜਾ ਨਹੀਂ ਬੋਲਣਾ। ਅੱਜ ਤੋਂ ਵਰਤ ਰੱਖ ਲਈਏ, ਕਿਸੇ ਦੇ ਨਾਲ ਮਾੜਾ ਨਹੀਂ ਬੋਲਣਾ। ਅੱਜ ਤੋਂ ਵਰਤ ਰੱਖ ਲਈਏ, ਆਪਾਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰੀਏ, ਜਾਪ ਕਰੀਏ, ਕੀਰਤਨ ਕਰੀਏ, ਕਥਾ ਕਰੀਏ, ਆਪਾਂ ਇਹ ਵਰਤ ਰੱਖ ਲਈਏ। ਆਪਾਂ ਦੂਜੇ ਬੰਨੇ ਚੱਲ ਜਾਂਦੇ ਹਾਂ। ਬੀਬੀਆਂ ਦਾ ਫਰਜ਼ ਆ ਵੀ ਆਪਾਂ ਇਹ ਵਰਤ ਨੂੰ ਛੱਡ ਕੇ ਆਪਾਂ ਅਸਲ ਵਰਤ ਰੱਖੀਏ। ਕਬੀਰ ਸਾਹਿਬ ਕਹਿੰਦੇ ਨੇ, ਛੋਡਹਿ ਅੰਨ ਕਰੇ ਪਖੰਡ, ਨਾਉ ਸੁਹਾਗਣ ਨਾਉ ਰੰਡ। ਛੋਡਹਿ ਅੰਨ ਕਰੇ ਪਖੰਡ, ਨਾਉ ਸੁਹਾਗਣ ਨਾਉ ਰੰਡ। ਛੋਡਹਿ ਅੰਨ ਕਰੇ ਪਖੰਡ, ਨਾਉ ਸੁਹਾਗਣ ਨਾਉ ਰੰਡ। ਆਪਾਂ ਇਹ ਵਰਤ ਰੱਖ ਸਕਦੇ ਹਾਂ, ਆਪਾਂ ਗੁਰਬਾਣੀ ਪੜ੍ਹ ਸਕਦੇ ਹਾਂ, ਕੀਰਤਨ ਕਰ ਸਕਦੇ, ਕਥਾ ਕਰ ਸਕਦੇ। ਆਪਾਂ ਇਹ ਵਰਤ ਰੱਖ ਲਈਏ, ਆਪਾਂ ਉਹ ਵਰਤ ਵੱਲੇ ਨਾ ਜਾਈਏ। ਇਸ ਕਰਕੇ ਜੇ ਕੋਈ ਬੱਚਾ ਬਿਮਾਰ ਹੋ ਜੇ, ਕੋਈ ਗੱਲ ਹੋ ਜੇ, ਕੋਈ ਗੱਲ ਹੋ ਜੇ, ਆਪਾਂ ਨੂੰ ਸ਼ਹਿਦ ਨਾਲ ਚਟਾਉਣ ਨਾਲ ਫਰਕ ਪੈਂਦਾ। ਸ਼ਹਿਦ ਚਟਾਉਣ ਨਾਲ ਠੀਕ ਰਹੀਏ ਤੇ ਵਧੀਆ ਗੱਲ। ਜੇ ਸੰਤ ਮਹਾਂਪੁਰਸ਼, ਸੰਤ ਭਿੰਡਰਾਂ ਵਾਲੇ, ਜਿਸ ਤਰ੍ਹਾਂ ਕੋਈ ਆਮ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ, ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ ਕਹਿ ਦੇਣ ਕਿਸੇ ਸੰਗਤ ਨੂੰ ਵੀ ਬੱਚਾ ਠੀਕ ਆ, ਬੱਚੇ ਨੂੰ ਨਾਮ ਜਪਾਓ, ਬੱਚੇ ਨੂੰ ਜੇ ਸ਼ਹਿਦ ਚਟਾਉਣ ਨਾਲ ਫਰਕ ਪੈਂਦਾ ਤੇ ਆਪਾਂ ਨੂੰ ਕੀ ਲੋੜ ਹੈ ਸਰਜਰੀਆਂ ਕਰਾਉਣ ਦੀ? ਜੇ ਸ਼ਹਿਦ ਚਟਾਉਣ ਨਾਲ ਹੀ ਫਰਕ ਪੈਂਦਾ, ਆਪਾਂ ਸ਼ਹਿਦ ਚਟਾਉਣਾ ਨਹੀਂ, ਆਪਾਂ ਹੋਰ ਬੰਨੇ ਤੁਰੇ ਫਿਰਨਾ। ਦਵਾਈ ਲੈ ਲਈਏ, ਉਹ ਲੈ ਲਈਏ। ਮੁੱਲ ਦੀ ਚੀਜ਼ ਖਾਣੀ ਆ, ਮੁਫਤ ਦੀ ਖਾਣੀ ਨਹੀਂ। ਗੁਰਬਾਣੀ ਫਰੀ ਪਰਮਾਤਮਾ ਨੇ ਦਿੱਤੀ ਆ। ਕਿੰਨੀਆਂ ਘਾਲਣਾਂ ਘਾਲ ਕੇ ਅੰਮ੍ਰਿਤ ਪਾਨ ਹੋਇਆ। ਆਪਾਂ ਕਹੀ ਜਾਂਦੇ ਆ, 90% ਆਪਾਂ ਇਹੋ ਹੀ ਕਹਿੰਦੇ ਆ, ਅੰਮ੍ਰਿਤ ਭੰਗ ਹੋ ਗਿਆ, ਅੰਮ੍ਰਿਤ ਭੰਗ ਹੋ ਗਿਆ। ਪਹਿਲੀ ਇਹ ਗੱਲ ਸੋਚੀਏ, ਕਦੀ ਅੰਮ੍ਰਿਤ ਵੀ ਭੰਗ ਹੋ ਸਕਦਾ? ਆਪਾਂ ਹੀ ਨਹੀਂ ਉੱਥੋਂ ਤੱਕ ਪਹੁੰਚਦੇ, ਆਪਣੀਆਂ ਕਰਤੂਤਾਂ ਹੀ ਨਹੀਂ ਚੰਗੀਆਂ, ਕਿਉਂਕਿ ਅੰਮ੍ਰਿਤ ਨਹੀਂ ਕਦੀ ਭੰਗ ਹੁੰਦਾ। ਜਿੰਨੀ ਸੰਗਤ ਬੈਠੀ ਆ, ਅੱਜ ਤੋਂ ਬਾਅਦ ਇਹ ਨਾ ਕਰੇ ਵੀ ਅੰਮ੍ਰਿਤ ਭੰਗ ਹੋ ਗਿਆ। ਅਸੀਂ ਨਹੀਂ ਉੱਥੋਂ ਤੱਕ ਪਹੁੰਚੇ, ਅੰਮ੍ਰਿਤ ਨਹੀਂ ਕਦੀ ਭੰਗ। ਇੰਨੀਆਂ ਘਾਲਣਾਂ ਘਾਲ ਕੇ ਬਣਾਇਆ, ਅੰਮ੍ਰਿਤ ਭੰਗ ਹੋ ਗਿਆ? ਇੰਨੀਆਂ ਸ਼ਹੀਦੀਆਂ ਆਈਆਂ, ਕਿੰਨੇ ਜੀ ਬੱਚੇ, ਕਈ ਕੁਝ ਹੋ ਗਿਆ। ਜਿਹੜੀ ਸਜ਼ਾ ਇੱਕ ਸਿੰਘ ਨੂੰ ਮਿਲੀ, ਦੂਜੇ ਨੂੰ ਨਹੀਂ ਮਿਲੀ, ਸਜ਼ਾ ਵੱਖੋ ਵੱਖਰੀ ਮਿਲੀ ਆ। ਕਿੰਨੀਆਂ ਭਿਆਨਕ ਸ਼ਹੀਦੀਆਂ ਪ੍ਰਾਪਤ ਕੀਤੀਆਂ ਹੈ, ਤੇ ਆਪਾਂ ਮਿੰਟ 'ਚ ਕਹਿ ਦਿੰਦੇ ਆ, ਆਪਾਂ ਦੋਸ਼ ਹੀ ਅਗਲੇ ਨੂੰ ਦੇਣਾ। ਜਿਸ ਤਰ੍ਹਾਂ ਆਪਾਂ ਨਾ, ਆਪਾਂ ਆਪਣੇ ਤੇ ਗੱਲ ਹੀ ਨਹੀਂ ਲਿਆਉਣੀ। ਜੇ ਕੋਈ ਸਿੰਘ ਬੀਬੀ ਬੈਠੀ ਆ ਨਾ, ਜੇ ਕਿਸੇ ਨੇ ਹੈੱਡਫੋਨ ਲਾਏ ਆ, ਕੋਈ ਗੁਰਬਾਣੀ ਕਥਾ ਕੀਰਤਨ ਸੁਣ ਰਿਹਾ ਹੋਵੇ, ਆਪਾਂ ਕਹਿਣਾ ਉਹ ਗਾਣੇ ਸੁਣਦਾ ਹੋਣਾ ਈ। ਆਪਣੀ ਸੋਚ ਹੀ ਦੂਜੇ ਬੰਨੇ ਜਾਣੀ, ਸਹੀ ਬੰਨੇ ਜਾਣੀ ਨਹੀਂ। ਇਹ ਨਹੀਂ ਹੋ ਸਕਦਾ ਵੀ ਉਹ ਗੁਰਬਾਣੀ ਵੀ ਸੁਣ ਸਕਦੀ ਆ, ਉਹ ਗੁਰਬਾਣੀ ਪੜ੍ਹ ਵੀ ਸਕਦੀ ਆ, ਕੀਰਤਨ ਵੀ ਸੁਣ ਸਕਦੀ, ਕਥਾ ਵੀ ਸੁਣ ਸਕਦੀ ਆ, ਜ਼ਰੂਰੀ ਗਾਣੇ ਨਹੀਂ ਗੇ। ਆਪਾਂ ਪੈਂਦੇ ਫੜਾਕ ਹੀ ਕਹਿ ਦਿੰਦੇ ਆ, ਉਹ ਗਾਣੇ ਸੁਣਦਾ ਹੋਣਾ ਈ, ਉਹ ਸਿੰਘ ਬੈਠਾ, ਉਹ ਗਾਣੇ ਸੁਣਦਾ ਹੋਣਾ ਈ। ਆਪਾਂ ਫਟ ਅਗਲੇ ਨੂੰ ਦੋਸ਼ ਦੇਣਾ ਵਾ, ਆਪਣੇ ਤੇ ਗੱਲ ਹੀ ਲਿਆਉਣੀ। ਇਸ ਕਰਕੇ ਆਪਾਂ ਨਾ ਅੱਜ ਤੋਂ ਬਾਅਦ ਅੰਮ੍ਰਿਤ ਭੰਗ ਨਹੀਂ ਕਹਿਣਾ। 90% ਆਪਾਂ ਇਹੋ ਹੀ ਕਹੀ ਜਾਂਦੇ ਅੰਮ੍ਰਿਤ ਭੰਗ ਹੋ ਗਿਆ, ਪਰ ਅੰਮ੍ਰਿਤ ਕਦੀ ਭੰਗ ਨਹੀਂ ਹੋਇਆ। ਆਪਾਂ ਉੱਥੋਂ ਤੱਕ ਪਹੁੰਚਦੇ ਹੀ ਨਹੀਂ ਆ, ਪਹੁੰਚ ਨਹੀਂ ਸਕਦੇ। 52 ਹੁਕਮ ਦਸਵੇਂ ਪਾਤਸ਼ਾਹ ਨੇ ਦਿੱਤੇ ਆਪਾਂ ਨੂੰ, ਇਸ ਕਰਕੇ ਆਪਾਂ ਉਹਨਾਂ ਦਾ ਖਿਆਲ ਕਰੀਏ। ਆਪਣੇ ਕਾਰਜ ਸਾਰੇ ਉਹ ਸਵਾਰਦਾ ਵਾ। ਇਸ ਕਰਕੇ ਇਹਨਾਂ ਗੱਲਾਂ ਨੂੰ ਛੱਡ ਕੇ ਆਪਾਂ ਗੁਰਬਾਣੀ ਵੱਲੇ ਲੱਗੀਏ।
ਛੋਡਿ ਅੰਨੁ ਕਰਿ ਪਖੰਡ,
ਨਾ ਸੁਹਾਗਣ ਨਾ ਰੰਡ। ਕਬੀਰ ਸਾਹਿਬ ਕਹਿੰਦੇ ਆ, ਅਸੀਂ ਕੀ ਕਹਿੰਦੇ ਆ? ਗੌੜ ਰਾਗ ਦੇ ਵਿੱਚ ਕਿਹਾ, ਛੋਡਹਿ ਅੰਨ ਕਰੇ ਪਖੰਡ, ਨਾ ਸੁਹਾਗਣ ਨਾ ਰੰਡ। ਆਪਣੇ ਕਾਰਜ ਸਾਰੇ ਉਸੇ ਨੇ ਸਵਾਰਨੇ ਆ, ਜੇ ਆਪਾਂ ਆਪਣੇ ਸਹੀ ਉਦਮਾਂ ਤੇ ਚੱਲੀਏ। ਤੇਰੇ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਜੀ, ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਜੀ। ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਜੀ, ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਜੀ। ਤੇਰੇ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੇਰੇ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਜੀ, ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਜੀ। ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਜੀ, ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਜੀ। ਡੋਟੇ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ। ਡੋਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ। ਜਨ ਕੀ ਪੈਜ ਰਖੀ ਕਰਤਾਰੇ ਸਤਿਗੁਰ ਤੁਮਰੇ ਜੀ, ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਜੀ। ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਜੀ, ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਜੀ। ਡੋਟੇ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸਭ ਵਸਤਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਬਾਦਸ਼ਾਹ ਸਭ ਵਸਤਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ।
ਅੰਮ੍ਰਿਤ ਨਾਮ ਮਹਾਰਸ ਪੀਨ ਸਤਿਗੁਰ ਤੁਮਰੇ ਜੀ। ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਜੀ। ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਜੀ। ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਜੀ। ਨਿਰਭੈ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਨਿਰਭੈ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸਾਧ ਸੰਗਤ ਮਿਲ ਕੀਨੋ ਦਾਨ ਸਤਿਗੁਰ ਤੁਮਰੇ ਜੀ। ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਜੀ। ਤੁਮਰੇ ਕਾਜ ਸਵਾਰੇ ਸਤਿਗੁਰ।